ਪੰਜਾਬ ਕੈਬਨਿਟ ਦੇ ਨਾਲ ਜੁੜੀ ਹੋਈ ਹੈ। ਪੰਜਾਬ ਕੈਬਨਿਟ ਦੇ 4 ਮੰਤਰੀਆਂ ਨੇ ਅਸਤੀਫੇ ਦੇ ਦਿੱਤੇ ਨੇ। ਮੰਤਰੀ ਬਲਕਾਰ ਸਿੰਘ, ਚੇਤਨ ਸਿੰਘ ਜੋੜਾ ਮਾਜਰਾ, BrahmShankarJimpa ਤੇ Anmol Gagan Maan ਨੇ ਅਸਤੀਫਾ ਦੇ ਦਿੱਤਾ ਹੈ। ਤਾਂ ਅਸੀਂ ਖਬਰ ਵੀ ਇਹ ਦਿਖਾਈ ਸੀਗੀ ਤੁਹਾਨੂੰ, ਤਾਂ ਜਿਸ ਦੀ ਹੁਣ ਤਸਵੀਰ ਕਲੀਅਰ ਹੋ ਗਈ ਹੈ, ਸਾਫ਼ ਹੋ ਗਈ ਹੈ। ਇਹਨਾਂ 4 ਮੰਤਰੀਆਂ ਨੇ ਅਸਤੀਫੇ ਦੇ ਦਿੱਤੇ ਨੇ। ਤਾਂ ਇਸ ਤੋਂ ਇਲਾਵਾ ਦੱਸ ਦਈਏ ਕਿ ਹਰਦੀਪ ਸਿੰਘ ਮੁੰਡੀਆਂ, ਤਰੁਣਪ੍ਰੀਤ ਸਿੰਘ, ਵਰਿੰਦਰ ਗੋਇਲ ਤੇ ਮਹਿੰਦਰ ਭਗਤ ਮਾਨ ਕੈਬਨਿਟ ਦੇ ਵਿੱਚ ਹੁਣ ਸ਼ਾਮਲ ਹੋਣਗੇ। ਸ਼ਾਮਲ ਕੀਤਾ ਜਾਵੇਗਾ ਉਹਨਾਂ ਨੂੰ। ਰਾਜ ਭਵਨ ਦੇ ਵਿੱਚ ਭਲਕੇ ਸਮਾਗਮ ਹੋਵੇਗਾ, ਤਾਂ 5 ਵਜੇ ਸਹੁੰ ਚੁੱਕ ਸਮਾਗਮ ਹੋਵੇਗਾ। ਹਾਲਾਂਕਿ ਇੱਕ ਹੋਰ ਵਿਧਾਇਕ ਨੂੰ ਵੀ ਮੰਤਰੀ ਬਣਾਏ ਜਾਣ ਦੀ ਚਰਚਾ ਛਿੜੀ ਹੋਈ ਹੈ, ਜਿਸ ਦਾ ਨਾਮ ਹਾਲੇ ਸਰਕਾਰ ਦੇ ਵੱਲੋਂ ਗੁਪਤ ਰੱਖਿਆ ਗਿਆ ਹੈ। ਤਾਂ 5 ਮੰਤਰੀ ਨਵੇਂ ਮਾਨ ਕੈਬਨਿਟ ਦੇ ਵਿੱਚ ਸ਼ਾਮਲ ਹੋਣਗੇ। ਤਾਂ ਦੱਸ ਦਈਏ ਕਿ ਪੰਜਾਬ ਕੈਬਨਿਟ ਦੇ ਵਿੱਚ ਚੌਥੀ ਵਾਰ ਹੈ ਜਦੋਂ ਵੱਡਾ ਫੇਰ ਬਦਲ ਹੋ ਰਿਹਾ ਹੈ। ਤਾਂ 4 ਮੰਤਰੀ ਮਾਨ ਕੈਬਨਿਟ ਦੇ ਵਿੱਚੋਂ ਆਊਟ ਹੋ ਗਏ ਨੇ ਤੇ 5 ਮੰਤਰੀ ਜਿਹੜੇ ਸਹੁੰ ਚੁੱਕਣਗੇ। ਭਲਕੇ ਸਮਾਗਮ ਹੋਵੇਗਾ, ਕੱਲ ਸਮਾਗਮ ਹੋਵੇਗਾ ਰਾਜ ਭਵਨ ਦੇ ਵਿੱਚ, ਜਿੱਥੇ ਇਹਨਾਂ ਮੰਤਰੀਆਂ ਦੇ ਵੱਲੋਂ ਸਹੁੰ ਚੁੱਕੀ ਜਾਵੇਗੀ। ਤਾਂ ਦਿੱਲੀ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਪੰਜਾਬ ਮੰਤਰੀ ਮੰਡਲ ਦੇ ਵਿੱਚ ਵੱਡਾ ਫੇਰ ਬਦਲ ਕਰਨ ਜਾ ਰਹੀ ਹੈ। ਤਾਂ ਵੱਡਾ ਫੇਰਬਦਲ ਹੋਣ ਜਾ ਰਿਹਾ ਹੈ ਪੰਜਾਬ ਕੈਬਨਿਟ ਦੇ ਵਿੱਚ। ਭਲਕੇ ਸਮਾਗਮ ਹੋਵੇਗਾ ਜਿਸ ਦੇ ਵਿੱਚ 5 ਨਵੇਂ ਮੰਤਰੀ ਸ਼ਾਮਲ ਕੀਤੇ ਜਾਣਗੇ। ਤਾਂ 4 ਜਿਹੜੇ ਮੰਤਰੀ ਨੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ, ਜਿਨ੍ਹਾਂ ਦੇ ਵਿੱਚ ਮੰਤਰੀ ਬਲਕਾਰ ਸਿੰਘ, ਚੇਤਨ ਸਿੰਘ ਜੋੜਾ ਮਾਜਰਾ, BrahmShankarJimpa ਤੇ Anmol Gagan Maan ਸ਼ਾਮਲ ਨੇ, ਜਿਨ੍ਹਾਂ ਦੇ ਵੱਲੋਂ ਹੁਣ ਅਸਤੀਫਾ ਦੇ ਦਿੱਤਾ ਗਿਆ ਹੈ। ਤਾਂ ਅਸੀਂ ਖਬਰ ਤੁਹਾਨੂੰ ਦਿਖਾਈ ਸੀਗੀ, ਤਾਂ ਹੁਣ ਤਸਵੀਰ ਕਲੀਅਰ ਹੋ ਗਈ ਹੈ। ਇਹਨਾਂ ਚਾਰਾਂ ਨੇ ਅਸਤੀਫਾ ਦੇ ਦਿੱਤਾ ਹੈ, ਮੋਹਰ ਲੱਗ ਗਈ ਇਸ ਖਬਰ ਦੇ ਉੱਤੇ। ਚਾਰੇ ਮੰਤਰੀਆਂ ਦੇ ਵੱਲੋਂ ਅਸਤੀਫਾ ਆਪਣਾ ਸੌਂਪ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਹਰਦੀਪ ਸਿੰਘ ਮੁੰਡੀਆਂ, ਤਰੁਣਪ੍ਰੀਤ ਸਿੰਘ, ਵਰਿੰਦਰ ਗੋਇਲ ਤੇ ਮਹਿੰਦਰ ਭਗਤ ਹੁਣ ਮਾਨ ਕੈਬਨਿਟ ਦੇ ਵਿੱਚ ਸ਼ਾਮਲ ਹੋਣਗੇ। ਤਾਂ ਭਲਕੇ ਸਮਾਗਮ ਹੋਵੇਗਾ, ਸਹੁੰ ਚੁੱਕ ਸਮਾਗਮ ਹੋਵੇਗਾ ਭਲਕੇ 5 ਵਜੇ। ਤਾਂ ਇਹ ਨਵੇਂ ਮੰਤਰੀ ਸਹੁੰ ਚੁੱਕਣਗੇ, ਜਿਨ੍ਹਾਂ ਤਾਂ ਇੱਕ ਹੋਰ ਵਿਧਾਇਕ ਨੂੰ ਵੀ ਮੰਤਰੀ ਬਣਾਏ ਜਾਣ ਦੀ ਚਰਚਾ ਹੈ, ਜਿਸ ਦਾ ਨਾਮ ਅਜੇ ਸਰਕਾਰ ਦੇ ਵੱਲੋਂ ਗੁਪਤ ਰੱਖਿਆ ਗਿਆ ਹੈ। ਤਾਂ ਦੱਸ ਦਈਏ ਕਿ ਦਿੱਲੀ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਪੰਜਾਬ ਮੰਤਰੀ ਮੰਡਲ 'ਚ ਵੱਡਾ ਫੇਰ ਬਦਲ ਕਰਨ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਮੰਤਰੀ ਮੰਡਲ ਵਿਸਤਾਰ ਲਈ ਰਾਜਪਾਲ ਗੁਲਾਬ ਚੰਦ ਕਟਾਰੀਆ ਤੋਂ ਸਮਾਂ ਮੰਗਿਆ ਹੈ। ਤਾਂ ਕੱਲ 5 ਵਜੇ ਰਾਜ ਭਵਨ ਦੇ ਵਿੱਚ ਇੱਕ ਸਾਦਾ ਸਮਾਗਮ ਹੋਵੇਗਾ, ਜਿੱਥੇ ਨਵੇਂ ਮੰਤਰੀ ਆਪਣੇ ਅਹੁਦੇ ਦੀ ਸਹੁੰ ਚੁੱਕਣਗੇ। ਤਾਂ ਸਹੁੰ ਉਹਨਾਂ ਨੂੰ ਉੱਥੇ ਚੁਕਾਈ ਜਾਵੇਗੀ। ਤਾਂ 2.5 ਸਾਲ ਪੁਰਾਣੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਚੌਥੀ ਵਾਰ ਹੋਵੇਗਾ ਜਦੋਂ ਮੰਤਰੀ ਮੰਡਲ ਵਿੱਚ ਵੱਡਾ ਫੇਰਬਦਲ ਕੀਤਾ ਜਾ ਰਿਹਾ ਹੈ। ਤਾਂ 4 ਮੰਤਰੀ ਮਾਨ ਸਰਕਾਰ ਦੀ ਕੈਬਨਿਟ ਦੇ ਵਿੱਚੋਂ, ਮਾਨ ਕੈਬਨਿਟ ਦੇ ਵਿੱਚੋਂ ਆਊਟ ਹੋ ਗਏ ਨੇ, ਤਾਂ 5 ਨਵੇਂ ਮੰਤਰੀ ਸ਼ਾਮਲ ਹੋਣਗੇ। ਭਲਕੇ ਸਮਾਗਮ ਹੋਵੇਗਾ, ਸਹੁੰ ਚੁੱਕ ਸਮਾਗਮ ਹੋਵੇਗਾ, ਜਿੱਥੇ ਇਹ ਨਵੇਂ ਮੰਤਰੀ।